The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ। ਬੱਚਾ ਅਗਵਾ ਕਰਨ ਵਾਲੇ ਨੌਜਵਾਨਾਂ ਦਾ ਐਨ/ਕਾਊਂਟ/ਰ ਹੋ ਚੁੱਕਿਆ ਸੀ, ਜਿੱਥੇ ਇੱਕ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਹੈ ਪਿੰਡ ਆਈ ਹੈ। ਜੱਸੂ ਦੀ ਕਿਸਮਤ ਇੰਨੀ ਮਾੜੀ ਕਿਉਂ ਹੈ? ਘਰ ਵਾਲੇ ਕਹਿੰਦੇ ਨੇ ਉਸ ਨੌਜਵਾਨ ਦਾ ਐਨ/ਕਾਊਂਟ/ਰ ਹੋ ਚੁੱਕਿਆ ਹੈ, ਉਸ ਨੌਜਵਾਨ ਦਾ ਅੱਜ ਅੰਤਿਮ ਸੰਸਕਾਰ ਹੋ ਚੁੱਕਿਆ ਹੈ। ਸੋ ਆਖਰਕਾਰ ਅ, ਘਰ ਵਾਲਿਆਂ ਦਾ ਕੀ ਕਹਿਣਾ ਹੈ ਜੱਸੂ ਦੇ ਐਨ/ਕਾਊਂਟ/ਰ ਦੇ ਬਾਰੇ, ਉਸ ਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ। ਲਗਾਤਾਰ ਚਰਚਾਵਾਂ ਜਿਹੜੀਆਂ ਸੀ ਚੱਲ ਰਹੀਆਂ ਸੀ, ਆਖਰ ਬੱਚਾ ਜਿਹੜਾ ਸੀ ਅਗਵਾ ਕੀਤਾ ਗਿਆ ਸੀ ਤੇ ਹਾਲਾਂਕਿ ਅਪਰਾਧ ਦੇ ਵਿੱਚ ਸ਼ਾਮਲ ਹਰਪ੍ਰੀਤ ਸਿੰਘ ਮਲੇਰਕੋਟਲਾ ਪੁਲਿਸ ਵੱਲੋਂ ਜਵਾਬੀ ਗੋਲੀਬਾਰੀ ਦੇ ਦੌਰਾਨ ਉਸ ਵੇਲੇ ਜ਼ਖਮੀ ਹੋ ਗਿਆ ਸੀ, ਜਦੋਂ ਉਹ ਫੋਲੋ ਅਪ ਆਪਰੇਸ਼ਨ ਦੌਰਾਨ ਪਿੰਡ ਸਲਾਰ ਨੇੜੇ ਹਥਿਆਰਾਂ ਦੀ ਬਰਾਮਦਗੀ ਲਈ ਲਿਜਾਣ ਸਮੇਂ ਪੁਲਿਸ ਹਿਰਾਸਤ ਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਜਾਣਕਾਰੀ ਜਿੱਥੇ ਮਲੇਰਕੋਟਲਾ ਦੇ ਸੀਨੀਅਰ ਅ, ਪੁਲਿਸ ਸੁਪਰਡੈਂਟ ਐਸਐਸਪੀ ਗਗਨ ਅਜੀਤ ਸਿੰਘ ਵੱਲੋਂ ਦਿੱਤੀ ਗਈ ਹੈ। ਇਹ ਕਾਰਵਾਈ ਪਿੰਡ ਸੀਹਾਂ ਦੌਦ ਖੰਨਾ ਤੋਂ ਅਗਵਾ ਕੀਤੇ ਸੱਤ ਸਾਲਾਂ ਦੇ ਬੱਚੇ ਭਵਕੀਰਤ ਸਿੰਘ ਨੂੰ ਪੰਜਾਬ ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਸਫਲਤਾਪੂਰਵਕ ਛੁਡਾਉਣ ਤੋਂ ਇੱਕ ਦਿਨ ਬਾਅਦ ਸਾਹਮਣੇ ਆਈ ਹੈ। ਦੱਸਣਯੋਗ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਦੋ ਦੋਸ਼ੀਆਂ ਅ, ਜਿਨ੍ਹਾਂ ਦੀ ਪਛਾਣ ਅਮਰਗੜ੍ਹ ਦੇ ਪਿੰਡ ਬਾਠਣ ਦੇ ਹਰਪ੍ਰੀਤ ਸਿੰਘ ਚੌਵੀ ਸਾਲ ਅਤੇ ਅਮਰਗੜ੍ਹ ਦੇ ਪਿੰਡ ਜਾਗੋਵਾਲ ਦੇ ਰਵੀ ਭਿੰਡਰ, ਜਿਸ ਦੀ ਉਮਰ ਇੱਕੀ ਸਾਲ ਵਜੋਂ ਹੋ ਚੁੱਕੀ ਹੈ, ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਕਿ ਉਹਨਾਂ ਦਾ ਇੱਕ ਸਾਥੀ ਗਿਰਫ ਅ, ਜਸਪ੍ਰੀਤ ਸਿੰਘ, ਜਿਹਦਾ ਨਾਮ ਜੱਸੂ ਵੀ ਕਿਹਾ ਜਾਂਦਾ ਹੈ, ਵਾਸੀ ਪਿੰਡ ਸੀਹਾਂ ਦੌਦ ਦਾ ਹੀ ਹੈ, ਜੋ ਪੁਲਿਸ ਤੇ ਖੁੱਲ੍ਹੇਆਮ ਗੋਲੀਆਂ ਚਲਾ ਕੇ ਆਪਣੀ ਫੋਰਚੂਨਰ ਗੱਡੀ ਵਿੱਚ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਨਾਭਾ ਰੋਡ ਤੇ ਪਿੰਡ ਮੰਡੌਰ ਦੇ ਵਿਖੇ ਜਵਾਬੀ ਪੁਲਿਸ ਕਾਰਵਾਈ ਕਰਦਿਆਂ ਮਾਰਿਆ ਗਿਆ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਜਸਪ੍ਰੀਤ ਜਿਸ ਦਾ ਨਾਮ ਜੱਸੂ ਹੈ, ਉਸੇ ਪਿੰਡ ਦਾ ਰਹਿਣ ਵਾਲਾ ਹੈ। ਆਪਣੇ ਹੀ ਪਿੰਡ ਦੇ ਇੱਕ ਬੱਚੇ ਨੂੰ ਜਿਹੜਾ ਹੈ ਅਗਵਾ ਕੀਤਾ ਗਿਆ ਸੀ। ਹਾਲਾਂਕਿ ਅ, ਪਿੰਡ ਵਾਲਿਆਂ ਦਾ ਇਹ ਮੰਨਣਾ ਆ ਕਿ ਉਹਦੇ ਘਰ ਵਾਲਿਆਂ ਦਾ ਕਿ ਇਹ ਨੌਜਵਾਨ ਬਹੁਤ ਸ਼ਰੀਫ ਸੀ, ਅਜਿਹਾ ਕੁਝ ਕਰ ਨਹੀਂ ਸਕਦਾ ਸੀ, ਪਰ ਚੱਕ ਦੇ ਵਿੱਚ ਆ ਕੇ ਸ਼ਾਇਦ ਇਹਨੇ ਅਜਿਹਾ ਕੁਝ ਕੀਤਾ ਹੈ, ਜਦ ਕਿ ਅਜਿਹਾ ਸ਼ਾਇਦ ਇਹ ਕਰਨਾ ਨਹੀਂ ਚਾਹੁੰਦਾ ਸੀ। ਇਹ ਨੌਜਵਾਨ ਅਜਿਹਾ ਨਹੀਂ ਸੀ। ਹਾਲਾਂਕਿ ਅ, ਲੋਕਾਂ ਦਾ ਮੰਨਣਾ ਹੈ ਕਿ ਇਹਨੇ ਮਾੜਾ ਕੀਤਾ ਸੀ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਨੌਜਵਾਨ ਕੈਨੇਡਾ ਰਹਿੰਦਾ ਸੀ, ਕੈਨੇਡਾ ਤੋਂ ਆਇਆ ਸੀ ਤੇ ਆਪਣੇ ਯਾਰਾਂ ਦੋਸਤਾਂ ਨਾਲ ਮਿਲ ਕੇ ਇਸ ਕੰਮ ਨੂੰ ਇਸਨੇ ਅੰਜਾਮ ਦਿੱਤਾ ਹੈ। ਉਸ ਨੌਜਵਾਨ ਦਾ ਐਨ/ਕਾਊਂਟ/ਰ ਹੋ ਚੁੱਕਿਆ ਹੈ। ਅਪਰਾਧ ਦੀ ਜੋ ਸਜ਼ਾ ਸੀ ਪੁਲਿਸ ਵੱਲੋਂ ਉਸ ਨੂੰ ਦਿੱਤੀ ਗਈ ਹੈ। ਫਿਲਹਾਲ ਉਸ ਨੌਜਵਾਨ ਦਾ ਅੰਤਿਮ ਸੰਸਕਾਰ ਹੋਇਆ ਹੈ। ਪਿੰਡ ਵਾਲਿਆਂ ਕੋਲ ਜਿਹੜੀ ਹੈ, ਘਰ ਵਾਲਿਆਂ ਕੋਲ ਡੈੱਡ ਬੋਡੀ ਪਹੁੰਚੀ ਹੈ। ਪਰਿਵਾਰ ਵਾਲੇ ਰੋ ਰੋ ਕੇ ਇਨਸਾਫ ਮੰਗ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸਾਡਾ ਪੁੱਤਰ ਸਾਜ਼ਿਸ਼ ਦਾ ਸ਼ਿਕਾਰ ਹੋਇਆ ਹੈ, ਸਾਨੂੰ ਇਨਸਾਫ ਚਾਹੀਦਾ ਹੈ, ਇਹਦੀ ਵੈਰੀਫਿਕੇਸ਼ਨ ਜਿਹੜੀ ਹੈ ਹੋਣੀ ਚਾਹੀਦੀ ਹੈ। ਪਰ ਲੋਕਾਂ ਦੀ ਜੇ ਮੰਨੀਏ ਤਾਂ ਲੋਕਾਂ ਦਾ ਮੰਨਣਾ ਹੈ ਕਿ ਹਾਲਾਂ ਜੋ ਗਲਤ ਉਸਨੇ ਕੀਤਾ ਸੀ ਉਹਦੀ ਸਜ਼ਾ ਉਹਨੂੰ ਦਿੱਤੀ ਗਈ ਹੈ। ਫਿਲਹਾਲ ਜੋ ਹੋਇਆ ਹੈ, ਉਹ ਅ, ਪੁਲਿਸ ਵੱਲੋਂ ਜੋ ਜ- ਅ, ਜਵਾਬੀ ਕਾਰਵਾਈ ਕੀਤੀ ਗਈ ਹੈ, ਬਹੁਤ ਵਧੀਆ ਕੀਤੀ ਗਈ ਹੈ। ਇਦਾਂ ਦਾ ਹੀ ਹੋਣਾ ਚਾਹੀਦਾ ਹੈ। ਕਿਸੇ ਬੱਚੇ ਨੂੰ ਅਗਵਾ ਕੀਤਾ ਗਿਆ ਹੈ, ਇੱਕ ਅਗਵਾ ਕਰਨ ਦੀ ਜੋ ਸਜ਼ਾ ਆ ਪੁਲਿਸ ਵੱਲੋਂ ਦਿੱਤੀ ਗਈ, ਬਹੁਤ ਅ, ਠੀਕ ਸਜ਼ਾ ਜਿਹੜੀ ਹੈ ਦਿੱਤੀ ਗਈ ਹੈ। ਲੋਕਾਂ ਦਾ ਇਹੋ ਹੀ ਮੰਨਣਾ। ਤੁਹਾਡੀ ਕੀ ਰਾਏ ਹੈ ਇਸ ਵਿਸ਼ੇ ਤੇ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।